ਦਸਤਾਰ ਸਜਾਉਣ ਵਾਲੀ ਬੀਬੀ ਨੂੰ ਇਹ ਭਲੀ ਭਾਂਤ ਪਤਾ ਹੋਣਾ ਚਾਹੀਦਾ ਹੈ ਕਿ ਉਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਨਿੱਜ ਪੁੱਤਰੀ ਹੈ ਅਤੇ ਖਾਲਸਾ ਪੰਥ ਦੀ ਧੀ ਭੈਣ ਹੈ। ਉਸ ਦੀ ਪੱਤ ਸਾਰੇ ਖਾਲਸਾ ਪੰਥ ਦੀ ਇੱਜ਼ਤ ਆਬਰੂ ਹੈ, ਜਿਸ ਕਾਰਨ ਉਸ ਨੂੰ ਅਜਿਹਾ ਕੁਝ ਨਹੀਂ ਕਰਨਾ ਚਾਹੀਦਾ ਜਿਸ ਨਾਲ ਗੁਰੂ ਸਾਹਿਬ ਜਾਂ ਖਾਲਸਾ ਪੰਥ ਵੱਲ ਕੋਈ ਉਂਗਲ ਕਰ ਸਕੇ। ਖਾਲਸਾ ਸਜੀ ਹੋਈ ਦਸਤਾਰਧਾਰੀ ਬੀਬੀ ਦਾ ਲਿਬਾਸ ਅਜਿਹਾ ਹੋਣਾ ਚਾਹੀਦਾ ਹੈ ਜਿਸ ਨੂੰ ਦੇਖ ਕੇ ਲੋਕਾਂ ਦਾ ਸਿਰ ਸਤਿਕਾਰ ਨਾਲ ਝੁਕ ਜਾਵੇ ਅਤੇ ਅੱਖਾਂ ਵਿੱਚ ਸ਼ਰਮੋ ਹਯਾ ਆ ਜਾਵੇ। ਇਹ ਲਿਬਾਸ ਅੱਵਲ ਤਾਂ ਗੁਰਮੁਖੀ ਬਾਣਾ ਹੀ ਹੋਣਾ ਚਾਹੀਦਾ ਹੈ, ਪਰ ਜੇਕਰ ਕੋਈ ਹੋਰ ਲਿਬਾਸ ਹੋਵੇ ਤਾਂ ਇਸ ਗੱਲ ਦਾ ਖਿਆਲ ਰੱਖਣਾ ਲਾਜ਼ਮੀ ਹੈ ਕਿ ਉਹ ਪਾਰਦਰਸ਼ੀ ਨਾ ਹੋਵੇ। ਭਾਵ ਇਸ ਲਿਬਾਸ ਵਿੱਚੋਂ ਦਸ਼ਮੇਸ਼ ਪਿਤਾ ਜੀ ਦੀ ਪੁੱਤਰੀ ਦਾ ਸਰੀਰ ਨਾ ਦਿਸੇ ਅਤੇ ਕਿਸੇ ਦੇਖਣ ਵਾਲੇ ਦੀ ਨਿਗਾਹ ਵਿੱਚ ਵਾਸਨਾ ਨਾ ਆਵੇ। ਭੀੜੀਆਂ ਪੈਂਟਾਂ ਅਤੇ ਉੱਚੇ ਟੌਪ ਪਾ ਕੇ ਦਸਤਾਰ ਸਜਾਉਣੀ ਸਿੱਖ ਬੀਬੀ ਵਾਸਤੇ ਬਹੁਤ ਹੀ ਮਾੜੀ ਗੱਲ ਹੈ। ਆਮ ਬੱਚੀਆਂ ਜੋ ਇੱਦਾਂ ਕਰਦੀਆਂ ਹਨ, ਉਹਨਾਂ ਦੀ ਗਲਤੀ ਘੱਟ ਹੈ ਅਤੇ ਉਹਨਾਂ ਦੇ ਮਾਪਿਆਂ ਦੀ ਗਲਤੀ ਜ਼ਿਆਦਾ ਹੈ, ਜਿਨ੍ਹਾਂ ਨੇ ਉਹਨਾਂ ਨੂੰ ਸਹੀ ਮੱਤ ਨਹੀਂ ਦਿੱਤੀ।